Azz News twenty-four channel ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਸਵਿੰਦਰ ਬੋਪਾਰਾਏ ਇਸ ਵੇਲੇ ਖੜੇ ਹਾਂ ਹਲਕਾ ਜਲਾਲਾਬਾਦ ਦੇ ਪਿੰਡ ਸਿਮਰਿਆਂ ਵਾਲਾ ਵਿਖੇ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਅੱਜ ਵੋਟਾਂ ਪੂਰੇ ਅ, ਸੂਬੇ ਭਰ ਦੇ ਵਿੱਚ ਪੈ ਰਹੀਆਂ ਨੇ, ਤਾਂ ਉੱਥੇ ਹੀ ਹਲਕੇ ਦੇ ਅ, ਪਿੰਡਾਂ ਦੀ ਜੇਕਰ ਗੱਲ ਕਰੀਏ ਤਾਂ ਅਜੇ ਤੱਕ ਮਾਹੌਲ ਆ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਚੱਲ ਰਿਹਾ, ਕਿਉਂਕਿ ਜਿੱਦਾਂ ਨੋਮੀਨੇਸ਼ਨ ਭਰੇ ਨੇ ਉਧਰ ਵੀ ਅ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਨੋਮੀਨੇਸ਼ਨ ਭਰੇ ਗਏ ਸੀ ਤੇ ਅੱਜ ਵੋਟਾਂ ਪੈ ਰਹੀਆਂ ਨੇ। ਅਜੇ ਤੱਕ ਹਲਕੇ ਦੇ ਅੰਦਰ ਕਿਸੇ ਵੀ ਪਿੰਡ ਦੇ ਵਿੱਚ ਲੜਾਈ ਝਗੜੇ ਦੀ ਜਿਹੜੀ ਖਬਰ ਆ ਉਹ ਨਹੀਂ ਜਿਹੜੀ ਦੇਖਣ ਨੂੰ ਮਿਲੀ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਬਾਹਮਣੀ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਨਸੀਬ ਸਿੰਘ ਮੌਜੂਦ ਨੇ। ਬਾਈ ਜੀ, ਕਿਹੋ ਜਿਹਾ ਮਾਹੌਲ ਹੈ ਪਿੰਡਾਂ ਦਾ?
ਅਹ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਨੂੰ ਧੰਨਵਾਦ ਤੁਹਾਡਾ ਬੋਪਾਰਾਏ ਜੀ, ਤੁਸੀਂ ਸਾਡੇ ਕੋਲੇ ਆਏ ਹੋ ਸਾਨੂੰ ਕਵਰ ਸਾਡੀ ਖਬਰ ਲਾਉਣ ਵਾਸਤੇ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਜੀ ਜੀ।
ਤੇ ਦੂਸਰਾ ਤੁਸੀਂ ਗੱਲ ਕਰਦੇ ਹੋ ਪਿੰਡਾਂ ਦੇ ਵਿੱਚ, ਅਸੀਂ ਗਏ ਪਿੰਡਾਂ ਦੇ ਵਿੱਚ ਬਹੁਤ ਚੰਗਾ ਮਾਹੌਲ ਹੈ, ਕੋਈ ਲੜਾਈ ਝਗੜਾ ਨਹੀਂ, ਕੋਈ ਕਿਸੇ ਨਾਲ ਮਤਭੇਦ ਨਹੀਂ, ਲੋਕ ਸ਼ਾਂਤਮਈ ਨਾਲ ਵੋਟਾਂ ਪਾ ਰਹੇ ਨੇ, ਸ਼ਾਂਤਮਈ ਨਾਲ ਪੋਲਿੰਗ ਏਜੰਟ ਬੈਠੇ ਨੇ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂਗਾ।
ਜੀ। ਜੀ। ਜੀ।
ਇਹ ਬਹੁਤ ਵਧੀਆ ਮਾਹੌਲ ਚੱਲ ਰਿਹਾ ਹੈ।
ਕਿੰਨੇ ਦਾ ਮੁਕਾਬਲਾ ਮੰਨਦੇ ਹੋ ਤੁਸੀਂ ਆਪਦਾ?
ਮੁਕਾਬਲਾ ਵੇਖੋ ਜੀ, ਵੋਟਾਂ ਪੈ ਰਹੀਆਂ ਨੇ, ਸਾਡਾ ਤਾਂ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ।
ਜੀ।
ਬਾਕੀ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਦਾ ਆਪਸ ਵਿੱਚ ਮੁਕਾਬਲਾ ਹੈਗਾ, ਉਹ ਵੇਖੋ ਕੀ ਕਰਦੇ ਨੇ।
ਜੀ।
ਬਾਕੀ ਸਾਡੀ ਤਾਂ ਜੋ ਸਾਨੂੰ ਲੋਕਾਂ ਦਾ ਸਮਰਥਕ ਮਿਲ ਰਿਹਾ ਜਾਂ ਲੋਕਾਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਸਾਡੀ ਸਰਕਾਰ ਦੇ ਕੰਮਾਂ ਦੇ ਆਧਾਰ ਤੇ, ਸਾਨੂੰ ਉਹਨਾਂ ਦਾ ਫਤਵਾ ਮੰਨ ਲਓ ਮਨਜ਼ੂਰ ਹੈ, ਸਾਨੂੰ ਉਹਨਾਂ ਦਾ ਇਹੀ ਸਹਿਮਤੀ ਦਿੱਤੀ ਕਿ ਆਪਾਂ ਬੜੇ ਵੱਡੇ ਮਾਰਜਨ ਨਾਲ ਜਿੱਤਾਂਗੇ।
ਹੂੰ। ਹੂੰ। ਕਿੰਨੇ ਪਿੰਡ ਨੇ ਤੁਹਾਡੇ ਜ਼ੋਨ ਦੇ?
ਮੇਰੇ ਕੋਲੇ ਤਰੇਹਠ ਪਿੰਡ ਹੈ ਬਾਹਮਣੀ ਜ਼ੋਨ ਦੇ ਜੀ।
ਜੀ, ਹਰ ਪਿੰਡ ਦੇ ਵਿੱਚ ਪਹੁੰਚੇ ਹੋ ਬੂਥ ਤੇ?
ਹਾਂਜੀ, ਹਰੇਕ ਪਿੰਡ ਦੇ ਵਿੱਚ ਅਸੀਂ ਜਾ ਰਹੇ ਹਾਂ, ਬਹੁਤ ਵਧੀਆ ਹਰੇਕ ਪਿੰਡ ਦਾ ਵਧੀਆ ਮਾਹੌਲ ਹੈ, ਭਾਈਚਾਰਕ ਸਾਂਝ ਕਾਇਮ ਹੈ, ਕੋਈ ਲੜਾਈ ਝਗੜਾ ਨਹੀਂ ਹੈ।
ਜੀ। ਹਾਂ ਹਾਂ। ਕੀ ਲੱਗਦਾ ਅ, ਅ, ਦੂਜੇ ਪਾਸੇ ਕਿਹੜੇ ਕਿਹੜੇ ਉਮੀਦਵਾਰ ਨੇ ਤੁਹਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਵਿਰੋਧੀ ਧਿਰ ਦੇ?
ਵਿਰੋਧੀ ਧਿਰ ਦੇ ਵਿੱਚ ਜੀ ਮੰਨ ਲਓ ਇੱਕ ਸਾਡੇ ਤੋਂ ਅਹ, ਮਾਲਮ ਤੋਂ ਨੇ ਸ਼ਿੰਦਰ ਜੀ, ਉਹਨਾਂ ਦੀ ਵਾਈਫ ਨੇ, ਇੱਕ ਹੀਰੇ ਵਾਲੇ ਤੋਂ ਨੇ ਜੀ, ਚੱਕ ਮੋਚਨ ਵਾਲੇ ਤੋਂ ਪਿੱਪਲ ਸਿੰਘ ਜੀ ਨੇ, ਬਾਕੀ ਇੱਕ ਸਾਡੇ ਉੱਥੋਂ ਕਾਠਗੜ੍ਹ ਤੋਂ ਨੇ ਕਿਰਨਾ ਰਾਣੀ, ਬੀਜੇਪੀ ਪਾਰਟੀ ਤੋਂ ਜੀ।
ਜੀ। ਜੀ। ਜੀ। ਜੀ। ਜੀ। ਜੀ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਅਹ, ਸਮਰਥਕ ਨੇ ਉਹ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਕਿਹੋ ਜਿਹਾ ਮਾਹੌਲ ਹੈ ਤੇ ਕਿੰਨੇ ਕੁ ਪਰਸੈਂਟ ਵੋਟ ਪੋਲ ਹੋ ਗਈ ਆ?
ਪਹਿਲਾਂ ਤਾਂ ਬੋਪਾਰਾਏ ਜੀ ਤੇਰਾ ਬਹੁਤ ਬਹੁਤ ਧੰਨਵਾਦ, ਇੰਨੀ ਠੰਡ ਦੇ ਵਿੱਚ ਵੀ ਤੂੰ ਸਾਡੇ ਇੱਥੇ ਪਿੰਡ ਸਿਮਰਿਆਂਵਾਲ ਚ ਪਹੁੰਚਿਆ।
ਜੀ। ਜੀ।
ਪਹਿਲੀ ਤਾਂ ਇਹ ਤੇਰੀ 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 ਆਵਾਜ਼ ਹੈ ਨਾ, ਸਾਨੂੰ ਉਹ ਬਹੁਤ ਪਸੰਦ ਹੈ, ਕਿਉਂਕਿ ਜਦੋਂ ਤੂੰ ਬੋਲਣਾ ਹੈ, ਇੱਕ ਤਾਂ ਨਾਲ ਰੂਹ ਖੁਸ਼ ਹੋ ਜਾਂਦੀ ਹੈ।
ਚਲੋ ਧੰਨਵਾਦ ਹੈ। ਕਿਹੋ ਜਿਹਾ ਅਹ, ਕਿੰਨੇ ਕੁ ਪਰਸੈਂਟ ਪੋਲ ਹੋ ਗਈ ਵੋਟ?
ਤੇ ਪਰਸੈਂਟੇਜ ਤਾਂ ਜੇ ਲਗਭਗ ਮੇਰਾ ਖਿਆਲ ਦਾ ਦੋ ਢਾਈ ਸੌ ਵੋਟ ਪੋਲ ਹੋਈ ਹੈ, ਕਿਉਂਕਿ ਠੰਡ ਦਾ ਮੌਸਮ ਹੈ ਤੇ ਜਿਹੜੇ ਵੋਟਰ ਨੇ ਉਹ ਵੀ ਥੋੜੀ ਵੇਟ ਕਰਕੇ ਜਿਹੜੇ ਧੁੱਪ ਨਿਕਲੇਗੀ ਤੇ ਫਿਰ ਆਣਗੇ।
ਹਾਂ। ਹਾਂ। ਜੀ। ਅਕਸਰ ਹੀ ਵੇਖੀਦਾ ਤੁਹਾਡੇ ਪਿੰਡ ਜਦੋਂ ਵੀ ਇਲੈਕਸ਼ਨ ਹੁੰਦਾ ਤੇ ਆਪਸੀ ਭਾਈਚਾਰਕ ਸਾਂਝ ਜਿਹੜੀ ਉਹ ਕਾਇਮ ਵਿਖਦੀ ਹੈ।
ਨਹੀਂ, ਉਹ ਇਸ ਤਰ੍ਹਾਂ ਨਾ ਸਾਡਾ ਪਿਆਰ ਬਹੁਤ ਜ਼ਿਆਦਾ ਹੈ, ਕਿਉਂਕਿ ਸਾਡੇ ਪਿੰਡ ਦੇ ਵਿੱਚ ਨਾ ਕੋਈ ਲੜਾਈ ਨਾ ਝਗੜਾ, ਕੋਈ ਵੋਟਾਂ ਦਾ ਤਾਂ ਕਿਸੇ ਨੂੰ ਹੈ ਹੀ ਨਹੀਂ ਕਿ ਵੋਟ ਜਿਹਨੂੰ ਆਪਦੇ ਪਾ ਦੇਣ, ਕੋਈ ਦਿੱਕਤ ਨਹੀਂ।
ਹਾਂ। ਹੂੰ। ਤੁਹਾਡਾ ਉਮੀਦਵਾਰ ਕਿਹੜਾ ਹੈ?
ਸਾਡਾ ਤਾਂ ਪਿੱਪਲ ਸਿੰਘ ਸਰਪੰਚ ਹੈਗਾ ਜ਼ਿਲ੍ਹਾ ਪ੍ਰੀਤ ਦਾ ਜੀ, ਤੇ ਓਮ ਪ੍ਰਕਾਸ਼ ਹੈਗਾ ਆਪਣੇ ਚੱਕ ਬਲੋਚਾ ਮਾਲਮ ਤੋਂ।
ਹੂੰ ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ ਜੀ। ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਵੋਟਰਾਂ ਨੂੰ?
ਅਸੀਂ ਤਾਂ ਵੋਟਰ ਨੂੰ ਅਪੀਲ ਕਰਨੇ ਆ, ਵੱਧ ਚੜ ਕੇ ਵੋਟਾਂ ਪਾਓ, ਆਪਦੀ ਮਰਜ਼ੀ ਨਾਲ ਪਾਓ, ਜਿਹਨੂੰ ਮਰਜ਼ੀ ਵੋਟ ਪਾ ਦਿਓ।
ਹੂੰ ਹੂੰ ਹੂੰ
ਤੁਹਾਡੀ ਵੋਟ ਦਾ ਆਪਦੀ ਅਧਿਕਾਰ ਹੈ, ਤੁਹਾਡੀ ਵੋਟ ਜਿਹਨੂੰ ਮਰਜ਼ੀ ਪਾ ਸਕਦੇ।
ਕੀ ਲੱਗਦਾ ਨਤੀਜੇ ਕਿਹੋ ਜਿਹੇ ਰਹਿਣਗੇ?
ਨਤੀਜੇ ਬਹੁਤ ਵਧੀਆ ਸ਼੍ਰੋਮਣੀ ਅਕਾਲੀ ਦਲ ਦੇ ਇਸ ਵਾਰੀ ਰਹਿਣਗੇ ਜੀ।
ਹੂੰ ਹੂੰ
ਤੁਹਾਨੂੰ ਪਤਾ ਹੈ ਸਾਡੇ ਜਿਹੜੇ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਬਹੁਤ ਤਰਨਤਾਰਨ ਵਿੱਚ ਵੀ ਉਹਨੇ ਆਪਦੀ ਪੂਰੀ ਹੋਂਦ ਵਿਖਾ ਕੇ ਤੇ ਵੋਟਾਂ ਲਈਆਂ ਨੇ।
ਹੂੰ
ਇਸ ਕਰਕੇ ਸਾਡੇ ਜਿਹੜਾ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਵੋਟ ਹੈ, ਉਹ ਵੀ ਬੜੀ ਮਾਰਜਨ ਨਾਲ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣਗੇ।
ਤਾਂ ਬਿਲਕੁਲ ਗੱਲਬਾਤ ਕੀਤੀ ਆਮ ਆਦਮੀ ਪਾਰਟੀ ਵਾਲਿਆਂ ਨਾਲ ਵੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ। ਹਰ ਇੱਕ ਪਾਰਟੀ ਜਿਹੜੀ ਜਿੱਤ ਦਾ ਦਾਅਵਾ ਕਰਦੀ ਹੈ, ਪਰ ਜਿੱਤ ਦਾ ਦਾਅਵਾ ਸਤਾਰਾਂ ਤਰੀਕ ਨੂੰ ਪਤਾ ਲੱਗੇਗਾ ਕਿ ਲੋਕ ਕਿਹੜੀ ਪਾਰਟੀ ਦੇ ਹੱਕ ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਵੋਟਾਂ ਉਹ ਪਾਉਣਗੇ, ਕਿਉਂਕਿ ਸਤਾਰਾਂ ਦਸੰਬਰ ਨੂੰ ਨਤੀਜੇ ਆਉਣਗੇ। ਬਣੇ ਰਹੋ Azz News twenty four channel ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਸਿਮਰਿਆਂ ਵਾਲਾ।